ਪਿਆਰੇ ਦਰਸ਼ਕੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਮੇਥਰਿਆਂ ਤੇ ਮੇਥੀ ਦਾਣਾ, ਜਿਹਨੂੰ ਤੁਸੀਂ ਮਾਰਕੀਟ ਦੇ ਵਿੱਚ ਉਹਦੇ ਦਾਣੇ ਖਰੀਦਦੇ ਹੋ, ਪਰ ਜਦੋਂ ਤੁਸੀਂ ਬਾਜ਼ਾਰ ਸਬਜ਼ੀ ਲੈਣ ਜਾਂਦੇ ਹੋ ਤੇ ਤੁਹਾਨੂੰ ਉੱਥੇ ਹਰੇ ਮੇਥਰੇ ਮਿਲਦੇ ਨੇ, ਜਾਂ ਤੁਸੀਂ ਮੇਥੀ ਵੀ ਕਈ ਲੋਕ ਉਹਨੂੰ ਕਹਿ ਦਿੰਦੇ ਨੇ। ਕੀ ਇਹ ਫਾਇਦੇ ਨੇ ਇਹਦੇ ਖਾਣ ਦੇ, ਕਿਉਂ ਅਸੀਂ ਖਾ ਰਹੇ ਹਾਂ ਤੇ ਇਹਨੂੰ ਸਹੀ ਤਰੀਕਾ ਇਹਦੇ ਪਾਊਡਰ ਨੂੰ ਜਿਹੜੇ ਲੋਕ ਪ੍ਰਯੋਗ ਕਰਦੇ ਨੇ ਸ਼ੂਗਰ ਦੇ ਵਿੱਚ, ਉਹਦਾ ਸਹੀ ਤਰੀਕਾ ਕੀ ਆ ਬਣਾਉਣ ਦਾ, ਮੈਂ ਤੁਹਾਨੂੰ ਇਹ ਦੱਸਾਂਗਾ। ਪਿਆਰੇ ਦਰਸ਼ਕੋ, ਇਹਦੇ ਬਹੁਤ ਵੱਡੇ ਵੱਡੇ ਫਾਇਦੇ ਨੇ। ਅਸੀਂ ਜਾਣਿਆ ਹੀ ਨਹੀਂ ਹੈ, ਛੋਟੀ ਜਿਹੀ ਚੀਜ਼ ਸਾਡੇ ਖਾਣੇ ਦੇ ਵਿੱਚ ਸ਼ਾਮਲ ਤੇ ਸਾਡੇ ਬਜ਼ੁਰਗਾਂ ਨੇ ਕਰ ਦਿੱਤੀ, ਪਰ ਉਹਦੀ ਇੰਪੋਰਟੈਂਟ ਕਿੰਨੀ ਆ ਸਾਡੇ ਖਾਣੇ ਦੇ ਵਿੱਚ ਔਰ ਸਾਡੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੂੰ ਉਹ ਠੀਕ ਕਰੀ ਰੱਖਦੀ ਆ। ਯਾਨੀ ਕਿ ਜਿਹੜੇ ਲੋਕ ਇਹਦੀ ਸਬਜ਼ੀ ਖਾਂਦੇ ਨੇ ਜਾਂ ਕਿਵੇਂ ਨਾ ਕਿਵੇਂ ਇਹਨੂੰ ਪੰਜੀਰੀ ਦੇ ਰੂਪ ਵਿੱਚ ਪ੍ਰਯੋਗ ਕਰਦੇ ਨੇ, ਪਾਊਡਰ ਖਾਂਦੇ ਨੇ ਜਾਂ ਇਹਨੂੰ ਕਿਸੇ ਤਰੀਕੇ ਖਾਂਦੇ ਨੇ, ਤੇ ਉਹਨਾਂ ਨੂੰ ਨਹੀਂ ਪਤਾ ਇਹ ਉਹਨਾਂ ਦੇ ਕਿੰਨੇ ਰੋਗਾਂ ਨੂੰ ਹਰਦੀ ਆ। ਕਿਉਂਕਿ ਦੇਖੋ ਕਿੱਡਾ ਵੱਡਾ ਰੋਗ ਹੈ ਐਪੀਲੈਪਸੀ। ਅਗਰ ਕਿਸੇ ਨੂੰ ਐਪੀਲੈਪਸੀ ਹੋਵੇ ਤਾਂ ਉਹਨੂੰ ਇਹਦਾ ਜ਼ਿਆਦਾ ਪ੍ਰਯੋਗ ਕਰਾਉਣਾ ਚਾਹੀਦਾ, ਤਾਂ ਮਿਰਗੀ ਨੂੰ ਠੀਕ ਕਰਦੀ ਆ। ਇੰਨਾ ਵੱਡਾ ਰੋਗ ਜਿਹੜਾ ਹੈ, ਜਿਹਦੀਆਂ ਜਿਹੜੀਆਂ ਦਵਾਈਆਂ ਵੱਡੀਆਂ ਵੱਡੀਆਂ ਫੇਲ ਹੋ ਜਾਂਦੀਆਂ ਨੇ, ਐਸੇ ਪੇਸ਼ੈਂਟਸ ਨੂੰ ਵੀ ਠੀਕ ਕਰਨ ਦੀ ਸਮਰੱਥਾ ਹੈ, ਯਾਨੀ ਕਿ ਉਹਨਾਂ ਨੂੰ ਖਵਾਇਆ ਜਾਵੇ। ਦਵਾਈ ਤੁਸੀਂ ਕੁਝ ਦਿਨ ਖਾ ਕੇ ਰੱਜ ਜਾਓਗੇ, ਬੰਦ ਕਰਨ ਨੂੰ ਜੀ ਕਰੇਗਾ, ਪਰ ਇਹੋ ਜਿਹੀਆਂ ਚੀਜ਼ਾਂ ਤੇ ਅਸੀਂ ਸਾਰੀ ਉਮਰ ਕਿਸੇ ਨੂੰ ਖਵਾ ਸਕਦੇ ਹਾਂ ਤੇ ਖਾ ਸਕਦੇ ਹਾਂ। ਸੋ ਇਸੇ ਤਰੀਕੇ ਦੇ ਨਾਲ ਪੈਰਾਲਾਈਜ਼ ਕੀਤੇ ਹੋਏ ਅੰਗ, ਜਿਨ੍ਹਾਂ ਦੇ ਅੰਗ ਮਰ ਜਾਂਦੇ ਨੇ ਲੋਕਾਂ ਦੇ, ਤਾਂ ਉਹਨਾਂ ਨੂੰ ਇਹਦੀ ਸਬਜ਼ੀ ਖਵਾਓ, ਉਹਦੇ ਪਾਊਡਰ ਨੂੰ ਖਵਾਓ। ਪਾਊਡਰ ਬਣਾਉਣ ਦਾ ਮੈਂ ਤਰੀਕਾ ਤੁਹਾਨੂੰ ਦੱਸਾਂਗਾ, ਤੁਸੀਂ ਅੰਤ ਤੱਕ ਇਸ ਵੀਡੀਓ ਨੂੰ ਦੇਖਿਆ ਜੇ, ਬਹੁਤ ਕੰਮ ਦੀ ਆ। ਤਾਂ ਉਹ ਇਹਦਾ ਪ੍ਰਯੋਗ ਕਰਨਾ, ਕਿਉਂਕਿ ਦੇਖੋ ਇਹ ਵਾਤ ਹਰ ਹੈ, ਤਾਂ ਜਿਹੜਾ ਇਹ ਲਕਵਾ ਹੈ, ਅਧਰੰਗ ਹੈ, ਪੈਰਾਲਾਈਜ਼ ਹੈ, ਸਾਰੇ ਰੋਗ ਵਾਤ ਦੀ ਵਰਿੱਧੀ ਨਾਲ ਕਿਤੇ ਨਾ ਕਿਤੇ ਹੁੰਦੇ ਨੇ। ਜਦੋਂ ਵਾਤ ਵਿਗੜ ਜਾਂਦੀ ਹੈ ਸਰੀਰ ਦੀ, ਤੇ ਇਹ ਵਾਤਵਰ ਹੈ। ਇਹ ਇੱਕ ਤਰ੍ਹਾਂ ਦਾ ਐਂਟੀ ਇਨਫਲੇਮੇਟਰੀ ਹੈ, ਕਿਉਂਕਿ ਇਹਦੇ 'ਚ ਸੋਜ ਨੂੰ ਠੀਕ ਕਰਨ ਦੇ ਗੁਣ ਨੇ, ਵਾਤ ਨੂੰ ਠੀਕ ਕਰਨ ਦੇ ਗੁਣ ਨੇ, ਔਰ ਇਹਦੇ 'ਚ ਬਹੁਤ ਵੱਡਾ ਬਲ ਹੈ, ਬਹੁਤ ਵੱਡਾ ਟੌਨਿਕ ਹੈ ਤੁਹਾਡੇ ਸਰੀਰ ਦੇ ਵਿੱਚ, ਤਾਂ ਹੀ ਤੇ ਇਹਦੀ ਲੱਡੂ ਬਣਾ ਕੇ ਖਾਦੇ ਜਾਂਦੇ ਨੇ। ਔਰ ਇਹ ਪੇਟ ਦੇ ਅਫਾਰੇ ਨੂੰ ਬੜਾ ਕੰਮ ਦਾ। ਉਹਦੇ ਇਲਾਵਾ ਇਹ ਜਲੋਦਰ ਨੂੰ, ਸਰੀਰ ਦੇ ਵਿੱਚ ਜਿਵੇਂ ਅਸਾਈਟਿਸ ਹੋ ਜਾਂਦਾ, ਪਾਣੀ ਕਿਸੇ ਚੀਜ਼ ਨਾਲ ਜਮ੍ਹਾਂ ਹੋ ਜੇ ਕਿਸੇ ਅੰਗ ਦੇ ਫੇਲ ਹੋਣ ਕਰਕੇ, ਲੀਵਰ ਦੇ ਫੇਲ ਹੋਣ ਕਰਕੇ ਲੋਕਾਂ ਦੇ ਪੇਟ ਦੇ ਵਿੱਚ ਪਾਣੀ ਭਰਦਾ, ਤਾਂ ਉਹਨਾਂ ਉਹ ਪੇਸ਼ੈਂਟਸ ਨੂੰ ਤੁਸੀਂ ਇਹਦਾ ਪਾਊਡਰ ਖਵਾ ਸਕਦੇ ਹੋ, ਇਹਦੀ ਸਬਜ਼ੀ ਖਵਾ ਸਕਦੇ ਹੋ, ਤਾਂ ਕਿ ਸਰੀਰ ਦੇ ਵਿੱਚੋਂ ਇਹਦਾ ਪਾਣੀ ਜਿਹੜਾ ਹੈ ਉਹ ਬਹੁਤਾਤ ਦੇ ਵਿੱਚ ਨਿਕਲ ਜਾਵੇ ਤੇ ਉਹ ਪਾਣੀ ਘੱਟ ਜਾਂਦਾ। ਸੋ ਇੰਨੀ ਵੱਡੀ ਚੀਜ਼ ਕੰਮ ਕਰਨ ਵਾਲੀ ਸਾਡੇ ਘਰਾਂ ਦੇ ਵਿੱਚ ਪਈ, ਅਸੀਂ ਇਹਦਾ ਪ੍ਰਯੋਗ ਕਰਨਾ ਸਿੱਖੀਏ ਕਿ ਕਿਵੇਂ ਵਾਹ ਨੂੰ ਕਿੱਦਾਂ ਖਤਮ ਕਰ ਦਿੰਦਾ। ਮੈਂ ਤੁਹਾਨੂੰ ਇੱਕ ਲੱਡੂ ਬਣਾਉਣਾ ਦੱਸਣਾ ਹੈ ਕਿ ਤੁਸੀਂ ਵਾਹ ਨੂੰ ਇੱਕ ਹਫ਼ਤੇ 'ਚ ਕਿੱਦਾਂ ਠੀਕ ਕਰ ਲੋਗੇ, ਆਪਣੇ ਸਰੀਰ ਦੇ ਵਿੱਚ ਜਿਹੜੇ ਤੁਹਾਡੇ ਹੱਥ ਪੈਰ ਦੁਖਦੇ ਪਏ ਨੇ ਕਿਵੇਂ ਠੀਕ ਕਰ ਲੋਗੇ। ਲੀਵਰ ਵਾਸਤੇ ਬਹੁਤ ਚੰਗਾ ਹੈ। ਤੁਸੀਂ ਵਾਰ-ਵਾਰ ਮੈਨੂੰ ਕੁਝ ਲੋਕ ਕਮੈਂਟ ਕਰਕੇ ਪੁੱਛਦੇ ਨੇ ਕਿ ਕੋਈ ਤਿੱਲੀ ਦੀ ਦਵਾਈ ਦੱਸੋ, ਤੇ ਤਿੱਲੀ ਦੀ ਦਵਾਈ ਇਹੀ ਹੈ। ਜੇ ਕਿਸੇ ਦੀ ਤਿੱਲੀ ਵਧੀ ਹੋਈ ਹੈ ਤਾਂ ਉਹ ਮੇਥੀ ਦਾਣੇ ਦਾ ਪ੍ਰਯੋਗ ਕਰੇ, ਇਹਨਾਂ ਮੇਥਰਿਆਂ ਨੂੰ ਪ੍ਰਯੋਗ ਕਰੇ ਜੀ, ਬੜਾ ਕੰਮ ਦਾ ਹੈ। ਔਰ ਲੀਵਰ ਵਾਸਤੇ ਤੇ ਸਪਲੀਨ ਵਾਸਤੇ ਬਹੁਤ ਹੀ ਕੰਮ ਦਾ ਹੈ। ਇਹਦੇ ਇਲਾਵਾ ਜਿਹੜੇ ਥਾਂ ਥਾਂ ਤੋਂ ਦੁਖਦੇ ਸਰੀਰ ਹੈ ਨਾ, ਉਹ ਨੋਟ ਕਰਿਓ, ਮੈਂ ਤੁਹਾਨੂੰ ਤਰੀਕਾ ਦੱਸਦਾ ਕਿ ਉਹ ਕੀ ਕਰਨ ਜਿਨ੍ਹਾਂ ਦੇ ਹੱਡ ਪੈਰ ਦੁਖਦੇ ਰਹਿੰਦੇ ਨੇ।
ਉਹ ਕੀ ਕਰਨ ਕਿ ਇਹਦੇ ਜਿਹੜੇ ਮੇਥੀ ਦਾਣਾ ਹੈ ਉਹਨੂੰ ਲੈ ਲੈਣ ਆਪਣੀ ਮਰਜ਼ੀ ਦੇ ਮੁਤਾਬਕ ਔਰ ਉਹਨੂੰ ਘਿਓ ਦੇ ਵਿੱਚ ਜਿਹੜਾ ਹੈ ਭੁੰਨਣਾ। ਹੁਣ ਇਸ ਮਾਤਰਾ 'ਚ ਨਹੀਂ ਪਈਦਾ ਹੁੰਦਾ ਕਿ ਕਿੰਨੇ ਮੇਥਰਿਆਂ ਵਾਸਤੇ ਕਿੰਨਾ ਘਿਓ। ਇਹ ਜਦੋਂ ਤੁਸੀਂ ਬਣਾਓਗੇ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ। ਥੋੜ੍ਹਾ ਘਿਓ ਪਿਓ, ਮੇਥਰੇ ਪਾ ਦਿਓ। ਜਦੋਂ ਤੁਸੀਂ ਉਹਨੂੰ ਭੁੰਨੋਗੇ ਤਾਂ ਤੁਹਾਨੂੰ ਥੋੜ੍ਹਾ ਘਿਓ ਹੋਰ ਪਾਉਣ ਦੀ ਲੋੜ ਹੈ, ਥੋੜ੍ਹਾ ਹੋਰ ਪਾ ਸਕਦੇ ਹੋ। ਕਹਿਣ ਦਾ ਮਤਲਬ ਕਿ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਇੱਕ ਕੁਆਂਟਿਟੀ ਲਓਗੇ ਮੇਥੀ ਦਾਣੇ ਦੀ ਤੇ ਦੂਜੀ ਥੋੜ੍ਹੀ ਜਿਹੀ ਕੁਆਂਟਿਟੀ ਲਓਗੇ ਘਿਓ ਦੀ। ਬਸ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਹੀ ਉਹਨੂੰ ਭੁੰਨ ਲਓ। ਭੁੰਨ ਕੇ ਉਹਨੂੰ ਠੰਡਾ ਹੋਣ ਦਿਓ, ਫਿਰ ਉਹਨੂੰ ਪੀਸ ਲਓ ਤੇ ਉਹਦਾ ਆਟਾ ਬਣਾ ਲਓ। ਆਟਾ ਬਣਾਉਣ ਤੋਂ ਬਾਅਦ ਤੁਸੀਂ ਕੀ ਕਰੋਗੇ ਕਿ ਉਹਨੂੰ ਪੀਸ ਕੇ ਆਟਾ ਬਣਾ ਕੇ ਉਹਦੇ ਵਿੱਚ ਗੁੜ ਮਿਲਾ ਲਓਗੇ। ਤੁਸੀਂ ਗੁੜ ਤੇ ਘਿਓ ਹੋਰ ਮਿਲਾ ਕੇ ਤੁਸੀਂ ਉਹਦੇ ਜਿਹੜੇ ਆ ਲੱਡੂ ਬਣਾ ਲਓਗੇ। ਜਦੋਂ ਤੁਸੀਂ ਇਹ ਲੱਡੂ ਬਣਾ ਲਓਗੇ, ਘਿਓ ਤੇ ਗੁੜ ਵੀ ਆਪਣੇ ਸਵਾਦ ਅਨੁਸਾਰ ਤੇ ਆਪਣੀ ਮਰਜ਼ੀ ਦੇ ਮੁਤਾਬਕ, ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਜ਼ਿਆਦਾ ਜਾਂ ਹਾਰਟ ਦੇ ਰੋਗੀ ਨੇ ਉਹ ਘਿਓ ਨਹੀਂ ਪਾਉਣਗੇ, ਜਿਹੜੇ ਸ਼ੂਗਰ ਵਾਲੇ ਨੇ ਉਹ ਗੁੜ ਨਹੀਂ ਪਾਉਣਗੇ, ਉਹ ਫਿਰ ਇਕੱਲਾ ਭੁੰਨ ਕੇ ਹੀ ਪਾਊਡਰ ਖਾਣਗੇ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ, ਤੁਹਾਡੀ ਆਪਦੀ ਸਿਆਣਪ ਕੰਮ ਕਰਨੀ ਚਾਹੀਦੀ ਹੈ ਕਿ ਕਿੰਨਾ ਲੋਕਾਂ ਨੇ ਘਿਓ ਨਹੀਂ ਖਾਣਾ ਉਹ ਘਿਓ ਨਾ ਪਾਉਣ, ਜਿਨ੍ਹਾਂ ਨੇ ਮਿੱਠਾ ਨਹੀਂ ਖਾਣਾ ਉਹ ਮਿੱਠਾ ਨਾ ਪਾਉਣ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਇੱਕ ਲੱਡੂ ਬਣਾ ਲਓ। ਅਗਰ ਤੁਸੀਂ ਐਡਾ ਕੁ ਲੱਡੂ ਉਹਦਾ ਬਣਾ ਲੈਂਦੇ ਹੋ, ਉਸ ਆਟੇ ਦੇ ਵਿੱਚ ਘਿਓ ਅਤੇ ਗੁੜ ਮਿਲਾ ਕੇ, ਤੇ ਗੁੜ ਦਾ ਧਿਆਨ ਰੱਖਿਆ ਕਰੋ ਕਿ ਗੁੜ ਘੱਟੋ ਘੱਟ ਜਿਹੜਾ ਹੈ ਉਹ ਘਰ ਦਾ ਜਾਂ ਬਿਨਾਂ ਰੰਗ ਦਾ ਕੋਈ ਤਸੱਲੀ ਵਾਲੀ ਥਾਂ ਤੋਂ ਲਿਆ ਹੋਵੇ, ਉਹਨੂੰ ਹੀ ਮਿਲਾਇਆ ਕਰੋ, ਵਰਨਾ ਉਹਦੇ ਵਿੱਚ ਵੀ ਲੋਕਾਂ ਨੇ ਜ਼ਹਿਰ ਬਹੁਤ ਪਾ ਦਿੱਤੇ ਨੇ। ਕੋਈ ਇਨਸਾਨੀਅਤ ਦੀ ਗੱਲ ਨਹੀਂ ਰਹਿ ਗਈ, ਕੋਈ ਕਿਸੇ ਦੀ ਲਿਹਾਜ਼ ਨਹੀਂ ਰੱਖ ਲਿਆ, ਪੈਸੇ ਦੇ ਵਾਸਤੇ ਬਹੁਤ ਕੁਝ ਕੀਤਾ ਜਾ ਰਿਹਾ। ਸੋ ਤੁਸੀਂ ਕੀ ਕਰਨਾ ਕਿ ਉਸ ਲੱਡੂ ਨੂੰ ਰੋਜ਼ਾਨਾ ਖਾਣਾ ਸ਼ੁਰੂ ਕਰੋ। ਪੰਜ ਸੱਤ ਦਿਨ ਖਾ ਕੇ ਦੇਖੋ, ਤੁਹਾਡੇ ਹੱਡਾਂ ਪੈਰਾਂ ਦੇ ਦਰਦ ਜਿਹੜੇ ਨੇ ਉਹ ਸ਼ਾਂਤ ਹੋ ਜਾਣਗੇ। ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਸ਼ੂਗਰ ਦੇ ਪੇਸ਼ੈਂਟ ਇਹਨੂੰ ਕਿੱਦਾਂ ਪ੍ਰਯੋਗ ਕਰਨ, ਜਾਂ ਹੋਰ ਲੋਕ ਜਿਹੜੇ ਇਹਦੇ ਪਾਊਡਰ ਨੂੰ ਪ੍ਰਯੋਗ ਕਰਨਾ ਚਾਹੁੰਦੇ ਆ ਉਹ ਇੱਕ ਹੋਰ ਤਰੀਕੇ ਦੇ ਨਾਲ ਪਾਊਡਰ ਨੂੰ ਬਣਾ ਲੈਣ, ਉਹ ਵੀ ਬੜਾ ਕੰਮ ਦਾ ਹੈ। ਕਿ ਉਹਦੇ 'ਚ ਕੀ ਆ ਕਿ ਬੀਜਾਂ ਨੂੰ ਜਿਹੜਾ ਹੈ ਤੁਸੀਂ ਪਾਣੀ ਦੇ ਵਿੱਚ ਬਾਰਾਂ ਘੰਟਿਆਂ ਲਈ ਭਿਉਂ ਦਿਓ। ਬਾਰਾਂ ਘੰਟਿਆਂ ਲਈ ਜਦੋਂ ਤੁਸੀਂ ਭਿਉਂ ਦਿਓਗੇ, ਉਸ ਤੋਂ ਬਾਅਦ ਥੋੜ੍ਹੇ ਬੀਜ ਫੁੱਲ ਜਾਣਗੇ ਤੇ ਉਹਨਾਂ ਨੂੰ ਕੀ ਕਰਨਾ ਕਿ ਫਿਰ ਤੁਸੀਂ ਗਰਮ ਪਾਣੀ ਦੇ ਨਾਲ ਦੁਬਾਰਾ ਫਿਰ ਧੋ ਲਓ। ਧੋ ਕੇ ਤੇ ਫਿਰ ਉਹਨਾਂ ਨੂੰ ਕੀ ਕਰੋ ਕਿ ਕਿਤੇ ਛਾਵੇਂ ਸੁਕਾ ਲਓ। ਛਾਵੇਂ ਜਦੋਂ ਬੀਜ ਚੰਗੀ ਤਰ੍ਹਾਂ ਸੁੱਕ ਜਾਣ ਤੇ ਫਿਰ ਇਹਨੂੰ ਪੀਹ ਕੇ ਤੁਸੀਂ ਪਾਊਡਰ ਕਰਨਾ ਹੈ। ਇਹਨੂੰ ਤੁਸੀਂ ਸ਼ੂਗਰ ਦੇ ਵਿੱਚ ਪ੍ਰਯੋਗ ਕਰਨਾ ਤਾਂ ਫਿਰ ਤੁਹਾਡੀ ਸ਼ੂਗਰ ਨੂੰ ਇਹ ਡਾਊਨ ਕਰੇਗਾ, ਯਾਨੀ ਕਿ ਠੀਕ ਕਰੇਗਾ। ਹੁਣ ਸਵਾਲ ਪੈਦਾ ਹੁੰਦਾ ਕਿ ਸਦਾ ਲਈ ਤੇ ਇਹ ਪੱਕੀ ਠੀਕ ਹੋ ਜਾਏਗੀ? ਇਹ ਨਹੀਂ, ਇਹ ਉਹਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਬਾਕੀ ਤੁਹਾਡੀਆਂ ਆਦਤਾਂ ਤੇ ਤੁਹਾਡੇ ਸ਼ੂਗਰ ਦੇ ਲੈਵਲ ਤੇ ਡਿਪੈਂਡ ਕਰਦਾ ਕਿ ਉਹ ਕੀ ਆ ਤੇ ਤੁਹਾਡੇ ਸਰੀਰ ਦੇ ਵਿੱਚ ਕੀ ਕੀ ਸਮੱਸਿਆਵਾਂ ਨੇ। ਯਾਨੀ ਕਹਿਣ ਦਾ ਮਤਲਬ ਤੁਹਾਡੀਆਂ ਦਵਾਈਆਂ ਜੇ ਅਗਰ ਕੰਟਰੋਲ ਨਹੀਂ ਕਰ ਰਹੀਆਂ ਤਾਂ ਕਿਤੇ ਨਾ ਕਿਤੇ ਇਹ ਉਹਨਾਂ ਲਈ ਸਹਾਇਕ ਹੋ ਸਕਦਾ ਜਾਂ ਥੋੜ੍ਹੀ ਸ਼ੂਗਰ ਨੂੰ ਠੀਕ ਕਰਨ ਦੇ ਸਮਰੱਥਾ ਰੱਖਦਾ, ਜਾਂ ਜਿਹੜੇ ਬਾਰਡਰ ਲਾਈਨ ਤੇ ਲੋਕ ਬੈਠੇ ਨੇ ਉਹ ਇਹਦਾ ਪ੍ਰਯੋਗ ਸ਼ੁਰੂ ਕਰ ਦੇਣ ਤਾਂ ਉਹ ਵਾਪਸ ਆ ਜਾਣਗੇ।
ਉਹਨਾਂ ਨੂੰ ਸ਼ੂਗਰ ਹੋ ਸਕਦਾ ਨਾ ਹੋਵੇ। ਸੋ ਇਹ ਉਹਨਾਂ ਲੋਕਾਂ ਵਾਸਤੇ ਹੈ। ਔਰ ਦੂਜੀ ਗੱਲ ਇਹ ਕਿ ਇਹਦੇ ਪੱਤਿਆਂ ਦਾ ਵੀ ਇੱਕ ਪ੍ਰਯੋਗ ਹੋਰ ਹੋ ਸਕਦਾ ਕਿ ਜਿਨ੍ਹਾਂ ਦੇ ਬਹੁਤ ਜ਼ਿਆਦਾ ਕਿਤੇ ਸੋਜ ਆ ਗਈ ਆ ਜਾਂ ਕਿਤੇ ਬਹੁਤ ਜ਼ਿਆਦਾ ਜਲਨ ਹੋ ਰਹੀ ਆ, ਕਈਆਂ ਦੇ ਪੈਰ ਜਲਦੇ ਨੇ ਜਾਂ ਕੋਈ ਅੰਗ ਸੁੱਜ ਕੇ ਦਰਦ ਕਰਦੇ ਨੇ ਤੇ ਜਲਨ ਉੱਥੇ ਬਹੁਤ ਹੁੰਦੀ ਆ, ਬਰਨਿੰਗ ਹੁੰਦੀ ਆ, ਤਾਂ ਉੱਥੇ ਪੱਤੇ ਪੀਸ ਕੇ ਵੀ ਲਗਾ ਕੇ ਤੁਸੀਂ ਜਿਹੜਾ ਹੈ ਰਾਹਤ ਪਾ ਸਕਦੇ ਹੋ। ਇਹ ਬੜੀ ਕੰਮ ਦੀ ਚੀਜ਼ ਹੈ, ਇਹਦੇ ਤੋਂ ਕੰਮ ਲੈਣਾ ਸਿੱਖੀਏ। ਜੇ ਅਸੀਂ ਇਹਦੇ ਵਿਗਿਆਨਕਾਂ ਨੇ ਜਿਹੜਾ ਵਿਸ਼ਲੇਸ਼ਣ ਕੀਤਾ, ਜਦੋਂ ਅਸੀਂ ਉਹਨੂੰ ਪੜ੍ਹਦੇ ਹਾਂ ਤਾਂ ਇਹਦੇ 'ਚ ਗੁਣ ਬੜੇ ਨੇ। ਜਿਹੜਾ ਉਹਨਾਂ ਨੂੰ ਸਮਾਨ ਲੱਭਿਆ ਬਹੁਤ ਸਾਰਾ, ਪਰ ਉਹ 'ਚ ਪ੍ਰੋਟੀਨ ਉਹਨਾਂ ਨੇ ਕਿਹਾ ਇਹਦੇ 'ਚ ਹੈਗੀ ਆ, ਅਮੀਨੋ ਐਸਿਡ ਹੈਗਾ, ਮੈਗਨੀਜ਼ੀਅਮ ਹੈਗਾ, ਆਇਰਨ ਹੈਗਾ ਤੇ ਪਤਾ ਨਹੀਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਅਜੇ ਵਿਗਿਆਨ ਨੇ ਵੀ ਪਛਾਣ ਨਹੀਂ ਕੀਤੀ, ਪਰ ਬੜੀ ਕੰਮ ਦੀ ਚੀਜ਼ ਆ। ਜਦੋਂ ਵੀ ਇਹਨੂੰ ਕੋਈ ਖਾਂਦਾ ਹੈ ਤੇ ਇਹਦੇ ਨਾਲ ਫਾਇਦਾ ਉਹਨੂੰ ਜ਼ਰੂਰ ਹੁੰਦਾ। ਸੋ ਆਪਣੀ ਸਬਜ਼ੀ ਦੇ ਤੌਰ ਤੇ ਵੀ ਇਹਨਾਂ ਨੂੰ ਪ੍ਰਯੋਗ ਅਸੀਂ ਕਰੀਏ। ਔਰ ਦੂਸਰਾ, ਅਗਰ ਤੁਹਾਨੂੰ ਕੁਝ ਸਮੱਸਿਆਵਾਂ ਨੇ, ਜਿੱਦਾਂ ਐਪੀਲੈਪਸੀ ਦਾ ਪੇਸ਼ੈਂਟ ਹੈ, ਜਦ ਤੱਕ ਸਬਜ਼ੀ ਮਿਲਦੀ ਹੈ ਸਬਜ਼ੀ, ਉਸ ਤੋਂ ਬਾਅਦ ਪਾਊਡਰ ਇਹ ਭਿਉਂ ਕੇ ਵੀ ਬਣਾ ਸਕਦੇ ਹੋ ਪਾਣੀ 'ਚ ਔਰ ਘਿਓ ਦੇ ਵਿੱਚ ਭੁੰਨ ਕੇ ਵੀ ਬਣਾ ਸਕਦੇ ਹੋ। ਇਹ ਪ੍ਰਯੋਗ ਕਰਨ ਜਿਨ੍ਹਾਂ ਨੂੰ ਲਕਵਾ ਪੈਰਾਲਾਈਜ਼ ਹੈ ਕੀ ਹੋਏਗਾ, ਗਾਊਟ ਹੈਗੀ ਆ, ਕੋਈ ਵਾਹ ਬਾਦੀ ਰਹਿੰਦੀ ਆ, ਤਾਂ ਉਹ ਇਹਨਾਂ ਦੇ ਪਾਊਡਰ ਨੂੰ ਵੀ ਲੈ ਸਕਦੇ ਆ ਔਰ ਲੱਡੂ ਬਣਾ ਕੇ ਵੀ ਖਾ ਸਕਦੇ ਆ। ਤਾਂ ਪੈਰਾਲਾਈਜ਼ ਦੇ ਪੇਸ਼ੈਂਟ ਨੂੰ ਤਾਂ ਬਹੁਤ ਦਿਨਾਂ ਤੱਕ ਤੁਸੀਂ ਘਿਓ ਵਗੈਰਾ ਨਹੀਂ ਦੇਣਾ ਹੁੰਦਾ, ਤਾਂ ਉਹਨਾਂ ਨੂੰ ਇਕੱਲਾ ਇਹ ਪਾਊਡਰ ਬਣਾ ਕੇ ਖਵਾਓ। ਐਪੀਲੈਪਸੀ ਵਾਲੇ ਨੂੰ ਵੀ ਤੁਸੀਂ ਪਾਊਡਰ ਖਵਾਓ। ਗਾਊਟ ਵਾਲੇ ਚੰਗੇ ਭਲੇ ਨੇ ਤੇ ਸਿਰਫ ਵਾਹ ਦੀ ਸ਼ਿਕਾਇਤ ਹੈ, ਉਹ ਲੋਕ ਇਹਦੇ ਲੱਡੂ ਬਣਾ ਕੇ ਖਾਣ। ਜਿਨ੍ਹਾਂ ਨੇ ਬਲ ਦੇ ਵਾਸਤੇ, ਟੌਨਿਕ ਵਾਸਤੇ ਲੈਣਾ, ਲੀਵਰ ਵਾਲੇ ਵੀ ਇਹਨੂੰ ਪਾਊਡਰ ਦੇ ਪ੍ਰਯੋਗ ਕਰਨ, ਪਾਊਡਰ ਦੇ ਰੂਪ 'ਚ, ਸਪਲੀਨ ਵਾਲੇ ਵੀ ਪਾਊਡਰ ਦੇ ਰੂਪ ਪਰ ਪ੍ਰਯੋਗ ਕਰਨ। ਪਰ ਜਿਨ੍ਹਾਂ ਨੇ ਸਰੀਰ ਨੂੰ ਟੌਨਿਕ ਦੇਣਾ ਤੇ ਉਹ ਬਲ ਵਾਸਤੇ, ਕਿਉਂਕਿ ਬਲਸ਼ਾਲੀ ਹੈ, ਬਲਵਰਧਕ ਹੈ, ਤੇ ਉਹ ਘਿਓ ਦੇ ਵਿੱਚ ਤੇ ਗੁੜ ਦੇ ਵਿੱਚ ਇਹਦਾ ਜਿਹੜਾ ਹੈ ਪਾਊਡਰ ਭੁੰਨ ਕੇ ਪੀਸ ਕੇ ਤੇ ਫਿਰ ਇਹਨੂੰ ਮਿਲਾ ਲੈਣਗੇ ਤੇ ਉਹਨਾਂ ਲਈ ਦੋ ਤਿੰਨ ਕੰਮ ਜ਼ਰੂਰ ਕਰੇਗਾ। ਸਰੀਰ ਲਈ ਟੌਨਿਕ ਦਾ ਕੰਮ ਕਰੇਗਾ, ਸਰੀਰ ਦੇ ਵਾਯੂਬਾਦੀ ਨੂੰ ਦੂਰ ਕਰੇਗਾ, ਦਰਦਾਂ ਨੂੰ ਠੀਕ ਕਰੇਗਾ। ਸੋ ਇਹ ਪ੍ਰਯੋਗ ਅਸੀਂ ਕਰਿਆ ਕਰੀਏ। ਇਹਨਾਂ ਨੂੰ ਪ੍ਰਯੋਗ ਕਰਨ ਦੇ ਨਾਲ ਅਗਿਆਤ ਅਤੇ ਗਿਆਤ ਪਤਾ ਨਹੀਂ ਕਿੰਨੇ ਹੋਰ ਕਿੰਨੇ ਕੁ ਫਾਇਦੇ ਹੋ ਜਾਂਦੇ ਨੇ ਸਰੀਰ ਨੂੰ। ਯਾਨੀ ਕਿ ਜੇ ਕਹਿਣ ਦਾ ਮਤਲਬ ਇਹ ਬਹੁਤ ਜ਼ਿਆਦਾ ਕਿਸੇ ਨੂੰ ਪਿਸ਼ਾਬ ਆਉਂਦਾ, ਵਾਰ-ਵਾਰ ਉੱਠਣਾ ਪੈਂਦਾ ਹੈ, ਜਿਨ੍ਹਾਂ ਲੋਕਾਂ ਨੂੰ ਬਹੁਮੂਤਰ ਦੀ ਸ਼ਿਕਾਇਤ ਹੋ ਜਾਂਦੀ ਹੈ, ਤਾਂ ਉੱਥੇ ਵੀ ਇਹਦਾ ਅੱਛਾ ਕੰਮ ਹੈ। ਉੱਥੇ ਪੱਤਿਆਂ ਦਾ ਰਸ ਕੱਢ ਕੇ ਦਿੱਤਾ ਜਾਂਦਾ ਕੁਝ ਪੇਸ਼ੈਂਟਸ ਨੂੰ, ਇੱਕ ਤੋਂ ਦੋ ਤੋਲੇ, ਯਾਨੀ ਕਿ ਇੱਕ ਦੋ ਚਮਚ ਜਿਹੜੇ ਤੁਸੀਂ ਦੇ ਸਕਦੇ ਹੋ ਪੇਸ਼ੈਂਟ ਨੂੰ, ਉਹਦਾ ਪੱਤਿਆਂ ਦਾ ਰਸ ਵੀ ਕੱਢ ਕੇ ਪ੍ਰਯੋਗ ਕੀਤਾ ਜਾਂਦਾ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।